ਮੁਸ਼ਕਲ ਤੇ ਕੰਮ ਚੋਰ ਨੂੰ ਏ, ਮੁਸ਼ਕਲ ਤੇ ਹੰਕਾਰੀ ਬੰਦੇ ਨੂੰ ਏ। ਜਿਹੜਾ ਗੁਰੂ ਦਾ ਸਿੱਖ ਨਹੀਂ ਏ, ਮਨਮੁਖ ਏ, ਉਹਦੀ ਮੁਸ਼ਕਲ ਏ। ਗੁਰੂ ਦੇ ਸਿੱਖ ਦੀ ਕਾਹਦੀ ਮੁਸ਼ਕਲ ਏ? ਜਿਹੜਾ ਲੋਕਾਂ ਦਾ ਮੰਗਤਾ ਬਣ ਕੇ ਤੁਰਿਆ ਫਿਰਦਾ ਏ, ਉਹਦੀ ਮੁਸ਼ਕਲ ਏ। ਤੇ ਜਿਹਨੂੰ ਦੇਣ ਵਾਲਾ ਗੁਰੂ ਏ, ਜਿਹਨੇ ਜਾਣਿਆ ਏ ਸਭ ਸੁੱਖ ਦਾਤਾ ਰਾਮ ਹੈ ਦੂਸਰ ਨਾਹਨ, ਕਿ ਮੇਰਾ ਸੁੱਖਾਂ ਦਾ ਦਾਤਾ ਤੇ ਉਹ ਪਰਮੇਸ਼ਰ ਏ, ਉਹਨੂੰ ਕਾਹਦੀ ਮੁਸ਼ਕਲ ਏ? ਕੋਈ ਮੁਸ਼ਕਲ ਹੋਏਗੀ? ਸੱਚ ਜਾਣਿਓ, ਅੱਜ ਤੱਕ ਅਸੀਂ ਗੁਰੂ ਦੀ ਸਿੱਖਿਆ ਧਾਰਨ ਨਹੀਂ ਕੀਤੀ, ਨਹੀਂ ਤੇ ਸਾਡੇ ਘਰਾਂ 'ਚ ਕਲੇਸ਼ ਨਹੀਂ ਸੀ ਹੋਣੇ। ਕੀ ਹੋਣੇ ਸੀ? ਜੇ ਸਤਿਗੁਰੂ ਕਹਿੰਦੇ ਨੇ, ਸਤਿਗੁਰੂ ਨੇ ਇੱਕੋ ਵਾਰਾਂ ਸਾਨੂੰ ਸਮਝਾਇਆ ਸੀ ਕਿ ਤੇਰੀ ਇੱਕ ਤਿਲ ਦੀ ਘਾਲਣਾ ਜਿਹੜੀ ਏ ਨਾ, ਉਹ ਨਹੀਂ ਭੰਨਾਂਗਾ, ਤੂੰ ਚੱਲ। ਤੇ ਅਸੀਂ ਚੱਲਣਾ ਆਰੰਭ ਹੋਏ। ਤੇ ਆਪ ਜੀ ਨੂੰ ਇੱਕ ਰਾਜ ਦੀ ਬਾਤ ਬਤਾਉਨੇ ਆ, ਇਹ ਪਿਆਰਾ ਇਹ ਨਹੀਂ ਕਿ ਅੱਜ ਵਾਹਿਗੁਰੂ ਕਹੋਗੇ ਤੇ ਕੱਲ ਆਨੰਦ ਮਿਲੇਗਾ। ਜਦੋਂ ਹਿਰਦੇ ਤੋਂ ਉਸ ਪਿਆਰੇ ਨੂੰ ਯਾਦ ਕਰਕੇ, ਉਸ ਪਿਆਰੇ ਦੇ ਰੰਗ ਦੇ ਵਿੱਚ, ਉਸ ਪਿਆਰੇ ਨੂੰ ਪ੍ਰੇਮ ਦੇ ਵਿੱਚ ਸੱਚੀ ਵਾਹ ਕਹਿੰਦੇ ਹੋ ਨਾ ਕਿ ਤੂੰ ਵਾਹਿਗੁਰੂ ਏਂ, ਉਸੇ ਵੇਲੇ ਹੀ ਅੰਦਰ ਖੇੜਾ ਬਣ ਜਾਂਦਾ। ਇਹ ਆਪ ਜੀਆਂ ਨੂੰ ਸਭਨਾਂ ਨੂੰ ਪਤਾ ਏ ਕਿ ਇਹ ਮੇਰੇ ਪਿਆਰੇ ਨੇ ਆਪ ਜੀ ਸਭਨਾਂ ਨੂੰ ਕਦੀ ਨਾ ਕਦੀ ਕੋਈ ਪਲ ਦਿੱਤਾ ਏ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਜਦੋਂ ਵਿਖਾਵਾ ਕਰਨ ਲੱਗ ਜਾਂਦੇ, ਪਖੰਡ ਕਰਨ ਲੱਗ ਜਾਂਦੇ, ਉਦੋਂ ਆਨੰਦ ਨਹੀਂ ਬਣਦਾ। ਥੋੜੀ ਦੇਰ ਵਿਖਾਵਾ ਚੱਲਦਾ ਏ, ਫਿਰ ਵਿਚਾਰਾਂ ਚੱਲਦੀਆਂ ਨੇ, ਫਿਰ ਨੀਂਦ ਆ ਜਾਂਦੀ, ਕਿਉਂਕਿ ਮਨ ਨਾਲੋਂ ਕਰਮ ਦਾ ਸੰਬੰਧ ਟੁੱਟ ਗਿਆ। ਨੀਂਦ ਦਾ ਆਉਣਾ ਇੱਕੋ ਹੀ ਚੀਜ਼ ਦੀ ਨਿਸ਼ਾਨੀ ਏ ਕਿ ਮਨ ਨਾਲੋਂ ਕਰਮ ਦਾ ਸੰਬੰਧ ਟੁੱਟ ਜਾਵੇ ਤੇ ਨੀਂਦ ਆ ਜਾਣੀ। ਤੁਹਾਡਾ ਮਨ ਕਰਮ 'ਚ ਸ਼ਾਮਲ ਨਾ ਹੋਇਆ ਤੇ ਨੀਂਦ ਆਏਗੀ ਜਾਂ ਵਿਚਾਰਾਂ ਚੱਲਣਗੀਆਂ, ਪਖੰਡ ਚੱਲੇਗਾ। ਤੇ ਜੇ ਸ਼ਾਮਲ ਰਿਹਾ, ਜੇ ਵਾਹਿਗੁਰੂ ਰਸਨਾ ਤੋਂ ਕਹਿੰਦੇ ਹੋ ਤੇ ਹਿਰਦਾ ਉਸ ਵਾਹਿਗੁਰੂ ਨੂੰ ਮੰਨਦਾ ਰਿਹਾ ਕਿ ਤੂੰ ਵਾਕਈ ਵਾਹ ਏ, ਤੇ ਨੀਂਦ ਨਹੀਂ ਆਏਗੀ, ਵਿਚਾਰਾਂ ਨਹੀਂ ਚੱਲਣਗੀਆਂ, ਤੇ ਅੰਦਰ ਖੇੜਾ ਬਣੇਗਾ, ਅੰਦਰ ਰੁਮਕ ਬਣੇਗੀ, ਸੁਨ ਸਮਾਧ ਬਣੇਗੀ, ਅੰਦਰ ਰਸ ਬਣੇਗਾ। ਹੁਣੇ ਵਾਹਿਗੁਰੂ ਕਹੋ, ਹੁਣੇ ਆਨੰਦ ਮਿਲੇਗਾ, ਕੋਈ ਬਾਅਦ ਦੇ ਵਿੱਚ ਨਹੀਂ, ਹੁਣੇ ਹੀ ਮਿਲੇਗਾ। ਤੇ ਜੇ ਕਿਤੇ ਬਾਣੀ ਦਾ ਜਾਪ ਕਰਦਿਆਂ ਉਸ ਪਿਆਰੇ ਨਾਲ ਸੰਬੰਧ ਜੁੜ ਜਾਵੇ, ਉਹ ਪਿਆਰਾ ਪਿਆਰਾ ਲੱਗਣ ਲੱਗ ਜਾਵੇ, ਤੇ ਫਿਰ ਕੀ ਹੁੰਦਾ ਏ? ਫਿਰ ਸਰੀਰ 'ਚ ਮਹਾ ਰਸ ਬਣਦਾ ਏ, ਆਪਣੀ ਸੁੱਧ ਬੁੱਧ ਨਹੀਂ ਰਹਿੰਦੀ, ਆਪਣਾ ਪਤਾ ਹੀ ਨਹੀਂ ਏ ਕਿੱਥੇ, ਇੱਕੋ ਹੀ ਵਾਹਿਗੁਰੂ ਯਾਦ ਹੁੰਦਾ ਏ। ਤੇ ਜਦੋਂ ਆਪਾ ਭੁੱਲ ਜਾਈਏ, ਉਹ ਇੱਕੋ ਪਿਆਰਾ ਯਾਦ ਹੋਵੇ, ਉਦੋਂ ਮਹਾ ਰਸ ਬਣਦਾ ਏ।
ਹੁੰਦਾ ਕੀ ਇਹ, ਜ਼ਿਆਦਾਤਰ ਅਸੀਂ ਖਾਨਾ ਪੂਰਤੀ ਕਰਦੇ ਹਾਂ, ਮਿਲਦਾ ਕੁਝ ਨਹੀਂ, ਰੁੱਖਾ ਹੀ ਰੁੱਖਾਪਨ ਅੰਦਰ ਹੁੰਦਾ। ਤੇ ਜਦੋਂ ਕਈ ਦਿਨ ਕਰ ਲੈਨੇ ਫਿਰ ਸੋ ਫਿਰ ਡਰਦੇ ਹਾਂ ਅੰਦਰੋਂ ਪਾਠ ਕਰਨ ਤੋਂ, ਫਿਰ ਅਸੀਂ ਪਾਠ ਵੱਲ ਨੂੰ ਜਾਂਦੇ ਨਹੀਂ, ਗੁਰੂ ਘਰ ਵੱਲ ਨੂੰ ਜਾਂਦੇ ਨਹੀਂ। ਤੇ ਸਾਡੇ ਚੋਂ ਬਹੁਤਿਆਂ ਦਾ ਫਿਰ ਇਹ ਹਾਲ ਹੋ ਜਾਂਦਾ ਕਿ ਕਹਿਣ ਨੂੰ ਗੁਰੂ ਦੇ ਸਿੱਖ ਨੇ, ਪਰ ਅੰਦਰੋਂ ਉਹ ਨਾਸਤਕ ਨੇ। ਤੇ ਨਾਸਤਕ ਆਸਤਕਤਾ ਵੀ ਕੋਈ ਪੱਕੀ ਨਹੀਂ ਹੈ ਕਿ ਮੋਹਰ ਲੱਗ ਗਈ, ਜਿਹੜਾ ਨਾਸਤਕ ਹੋ ਗਿਆ ਉਹ ਆਸਤਕ ਨਹੀਂ ਹੁੰਦਾ। ਇਹ ਤੇ ਹਰ ਘੜੀ ਆਪ ਜੀ ਦਾ ਨਵਾਂ ਰੰਗ ਹੈ, ਹੋ ਸਕਦਾ ਹੈ ਹੁਣੇ ਆਸਤਕ, ਹੋ ਸਕਦਾ ਹੈ ਹੁਣੇ ਨਾਸਤਕ। ਆਸਤਿਕਤਾ ਤੇ ਨਾਸਤਿਕ ਦਾ ਇੰਨਾ ਹੀ ਫਰਕ ਹੈ ਕਿ ਜਦੋਂ ਪਿਆਰੇ ਤੇ ਪ੍ਰੇਮ ਆ ਗਿਆ ਤੇ ਆਸਤਕਤਾ, ਤੇ ਜਦੋਂ ਉਹਦੇ ਤੋਂ ਦੂਰੀ ਬਣਾ ਲਈ ਤੇ ਨਾਸਤਿਕਤਾ। ਇਹ ਤੇ ਤਰੰਗਾਂ ਨੇ ਆਪ ਜੀ ਦੇ ਮਨ ਦੀਆਂ, ਤੇ ਇਹਨੂੰ ਮਾਣਿਆ ਕਰੋ ਭਾਈ। ਇੱਕ ਤੇ ਸੇਵਾ ਰੱਜ ਕੇ ਕਰਿਆ ਕਰੋ। ਮੇਰੀਆਂ ਭੈਣਾਂ ਨੂੰ ਬੇਨਤੀ ਏ, ਮਤ ਸੋਚਿਆ ਕਰੋ ਸੱਸ ਕਪੱਤੀ ਏ, ਮਤ ਸੋਚਿਆ ਕਰੋ ਸੱਸ ਨੇ ਆਹ ਕੰਮ ਦਿੱਤਾ ਮੈਨੂੰ, ਆਹ ਨੇ ਆਹ ਕੰਮ ਦਿੱਤਾ ਮੈਨੂੰ, ਕੰਮ ਜ਼ਿਆਦਾ ਕਰਨਾ ਪੈਂਦਾ। ਰੱਜ ਰੱਜ ਕੇ ਕਰਿਆ ਕਰੋ, ਤੁਹਾਡਾ ਗੁਰੂ ਨਾਨਕ ਤੁਹਾਡੇ ਹਰ ਕਰਮ ਦਾ ਫਲ ਆਪ ਜੀ ਨੂੰ ਦੇਵੇਗਾ। ਜਿਹੜਾ ਦੀਨ ਦੁਨੀ ਦਾ ਮਾਲਕ ਏ, ਜਿਹੜੇ ਆਪ ਜੀ ਦੇ ਘਰਾਂ ਦੇ ਮਾਲਕ ਬਣ ਕੇ ਬੈਠੇ ਨੇ ਨਾ, ਆਹ ਮੇਰਾ ਘਰ ਏ, ਤੇ ਝੂਠੇ ਨੇ, ਇਹ ਤੇ ਮੰਨਦੇ ਨੇ ਉਸ ਘਰ ਦੇ ਕਈ ਮਾਲਕ ਹੋ ਗਏ। ਜਿਵੇਂ ਬਾਬਾ ਫਰੀਦ ਕਹਿੰਦੇ ਨੇ ਨਾ ਕਿ ਜਿੱਥੇ ਤੂੰ ਬੈਠਾ ਏ ਇੱਥੇ ਕੇਤੇ ਬੈਸ ਗਏ, ਇਸ ਜਗ੍ਹਾ ਤੇ ਪਤਾ ਹੀ ਨਹੀਂ ਕਿੰਨੇ ਬਹਿ ਕੇ ਚਲੇ ਗਏ। ਇਹ ਤੇ ਭਰਮ ਚ ਨੇ, ਭਰਮ ਦੀ ਦੁਨੀਆ ਚ ਨੇ, ਮਾਇਆ ਚ ਨੇ। ਅਸਲੀ ਮਾਲਕ ਤੇ ਗੁਰੂ ਹੀ ਹੈ, ਤੇ ਗੁਰੂ ਬਖਸ਼ੇਗਾ। ਪਰ ਹੁੰਦਾ ਕੀ ਏ, ਸਾਡੀ ਅਵਸਥਾ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ। ਅਸੀਂ ਵੀ ਇਦਾਂ ਹੀ ਕਰਦੇ ਸੀ ਕਿ ਸਾਨੂੰ ਜੀ ਕਰਨਾ ਕਿ ਛੇਤੀ ਨਾਲ ਰੰਗ ਲੱਗ ਜਾਵੇ, ਮਨ ਟਿਕ ਜਾਵੇ, ਆਹ ਹੋ ਜਾਵੇ, ਆਹ ਹੋ ਜਾਵੇ, ਇਹੋ ਰੋਂਦੇ ਰਹਿਣਾ। ਇੱਕ ਦਿਨ ਇਸ ਪਿਆਰੇ ਨੇ ਸਮਝਾਇਆ ਕਿ ਜਿੱਦਾਂ ਦਾ ਤੇਰਾ ਇਸ਼ਕ ਹੁੰਦਾ ਏ ਨਾ, ਉਦਾਂ ਦੇ ਗੀਤ ਗਾਇਆ ਕਰ, ਜੋ ਤੇਰੀ ਸਮਰੱਥਾ ਏ। ਸਾਨੂੰ ਸਮਝ ਨਾ ਆਈ, ਫਿਰ ਉਸ ਪਿਆਰੇ ਨੇ ਸਮਝਾਇਆ ਚੰਗੀ ਤਰ੍ਹਾਂ ਕਿ ਜਿਸ ਦਿਨ ਤੇਰੇ ਅੰਦਰ ਰੁੱਖਾਪਨ ਹੋਵੇ ਨਾ, ਜਿਸ ਦਿਨ ਤੇਰਾ ਉਹਦੇ ਨਾਲ ਕੋਈ ਪ੍ਰੇਮ ਨਾ ਬਣਦਾ ਹੋਵੇ, ਤੇ ਉਸ ਦਿਨ ਉਹਨੂੰ ਜੋਦੜੀਆਂ ਵਾਲੀ ਗਾਇਨ ਜਿਹੜੇ ਨਾ ਕਰਿਆ ਕਰ, ਤਰਲੇ ਲਿਆ ਕਰ ਉਹਦੇ ਅਗਾੜੀ। ਉਹ ਜੋਦੜੀ ਕਰਨਾ ਉਦੋਂ ਬੰਦਗੀ ਏ। ਇਹ ਨਹੀਂ ਕਿ ਅਜੇ ਪੌੜੀ ਦੇ ਡੰਡੇ ਨੂੰ ਹੱਥ ਵੀ ਨਹੀਂ ਪਾਇਆ ਤੇ ਕੋਠੇ ਤੇ ਚੜ੍ਹਨ ਦਾ ਆਨੰਦ ਕਹੋ ਕਿ ਆਵੇ, ਇੱਦਾਂ ਨਹੀਂ ਆਏਗਾ। ਪੌੜੀ ਦਾ ਆਨੰਦ ਪਹਿਲਾਂ ਮਾਣ ਲੈ ਤੇ ਜੋਦੜੀ ਕਰਿਆ ਕਰ। ਤੇ ਜੋਦੜੀ ਦੇ ਸ਼ਬਦ ਜਦੋਂ ਸਤਿਗੁਰੂ ਨੇ ਸਮਝਾਏ ਤੇ ਫਿਰ ਗਾਉਣ ਲੱਗ ਪਏ।
ਫਿਰ ਬੇਅੰਤ ਤਰ੍ਹਾਂ ਦੇ ਸਤਿਗੁਰੂ ਦੀ ਬਾਣੀ 'ਚ ਤੇ ਬੜੇ ਮਹਾ ਰੰਗ ਨੇ, ਉਹ ਗਾਈ ਜਾਣੇ, ਝੂਮਦੇ ਰਹਿਣਾ, ਤਰਲੇ ਲਈ ਜਾਣਾ, ਅੱਖਾਂ 'ਚੋਂ ਹੰਝੂ ਵਹੀ ਤੁਰੇ ਜਾਣੇ, ਜੋਦੜੀਆਂ ਬਣੀ ਜਾਣੀਆਂ। ਇਹ ਜੋਦੜੀਆਂ ਦੇ ਰੰਗ ਨੂੰ ਮੰਨਣਾ ਪਹਿਲੀ ਅਵਸਥਾ ਤੇ ਇਹ ਹੋਈ ਏ। ਉਦੋਂ ਗਾਉਣਾ ਏ ਕਿ ਮੋਕੋ ਤਾਰ ਲੈ ਬਾਪ ਬੀਠਲਾ ਬਾਹਾਂ ਦੇ, ਮੋਕੋ ਤਾਰ ਲੈ ਮੈਂ ਅਜਾਨ ਜਨ ਤਰਬੇ ਨਾ ਜਾਣੂ, ਕਿ ਮੈਨੂੰ ਤਰਨਾ ਨਹੀਂ ਆਉਂਦਾ। ਕਈ ਵਾਰਾਂ ਇੱਦਾਂ ਹੋਣਾ ਕਿ ਕਰਮ ਵਾਸ਼ਨਾਵਾਂ ਦੇ ਜ਼ਿਆਦਾ ਹੋ ਜਾਣੇ, ਬੜੀ ਕੋਸ਼ਿਸ਼ ਕਰਨੀ ਵਾਸ਼ਨਾ ਟੁੱਟੇ, ਕਾਮ ਟੁੱਟੇ, ਹੰਕਾਰ ਟੁੱਟੇ, ਕ੍ਰੋਧ ਟੁੱਟੇ, ਇਹ ਟੁੱਟਣਾ ਨਾ। ਤੇ ਜਦੋਂ ਟੁੱਟਣਾ ਨਾ ਤੇ ਫਿਰ ਉਹਦੇ ਚੋਂ ਦੁਖੀ ਹੋ ਕੇ ਫਿਰ ਗਾਉਣਾ, ਉਸ ਪਿਆਰੇ ਨਾਲ ਜਾ ਕੇ ਕਈ ਵਾਰਾਂ ਰੋਸ ਕਰਨਾ ਕਿ ਤੇਰੇ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ, ਕਿ ਦੱਸ ਨਾ ਫਿਰ ਤੇਰਾ ਗੁਣ ਕਿੱਥੇ ਜਦੋਂ ਮੇਰਾ ਕਰਮ ਹੀ ਨਹੀਂ ਨਾਸ਼ ਹੋ ਰਿਹਾ। ਤੇ ਨਾਲੇ ਹੱਥ ਜੁੜੇ ਹੋਣੇ, ਅੱਖਾਂ ਚੋਂ ਹੰਝੂ ਛਮ ਛਮ ਵਹੀ ਤੁਰੇ ਜਾਣੇ ਕਿ ਦੱਸ ਨਾ ਤੂੰ ਕਿੱਥੇ, ਤੇਰਾ ਕਰਮ ਕਿੱਥੇ ਜੋ ਮੇਰੇ ਕਰਮ ਨਹੀਂ ਨਾਸ਼ਦੇ। ਸਿੰਘ ਸ਼ਰਨ ਕਤ ਜਾਈਏ ਜੋ ਜੰਬੁਕ ਗਰਾਸੇ, ਦੱਸ ਹਾਂ ਤੇਰੀ ਸ਼ਰਨ ਆਏ ਆ ਫਿਰ ਵੀ ਵਾਸ਼ਨਾ ਮਾਰੀ ਜਾਂਦੀਆਂ ਨੇ, ਤੇ ਫਿਰ ਸ਼ਰਨ ਆਉਣ ਦਾ ਫਾਇਦਾ ਕੀ? ਸ਼ੇਰ ਦੀ ਸ਼ਰਨ ਜਾਈਏ ਕਿਉਂ ਜੋ ਗਿੱਦੜਾਂ ਦਾ ਹੀ ਡਰ ਪਿਆ ਰਵੇ। ਤੇ ਫਿਰ ਤਰਲੇ ਲੈਣੇ ਕਿ ਹੁਣੇ ਬਾਂਹ ਪਕੜ, ਬਾਅਦ ਚ ਨਾ ਹੋਵੇ ਕਿ ਬੂੜ ਮੂਏ ਨੌਕਾ ਮਿਲੇ, ਫਿਰ ਕਿਹਨੂੰ ਚੜਾਏਗਾ? ਜਦੋਂ ਅਸੀਂ ਇਹ ਮਾਇਆ ਦੇ ਇਸ ਦਲਦਲ ਦੇ ਵਿੱਚ, ਇਸ ਭਵਜਲ ਦੇ ਵਿੱਚ ਡੁੱਬ ਕੇ ਮਾਰੀ ਗਏ ਵਾਸ਼ਨਾਵਾਂ ਦੇ ਵਿੱਚ, ਤੇ ਫਿਰ ਨੌਕਾ ਲੈ ਕੇ, ਫਿਰ ਬੇੜੀ ਲੈ ਕੇ ਆਵੇਂਗਾ, ਫਿਰ ਚੜਾਵੇਂਗਾ ਕਿਹਨੂੰ? ਫਿਰ ਇੱਦਾਂ ਦੇ ਵੀ ਤਰਲੇ ਲੈਣੇ, ਬੇਅੰਤ ਬੇਨਤੀਆਂ ਕਰਨੀਆਂ, ਮੇਰੀ ਬਾਂਹ ਪਕੜ ਲੈ, ਮੈਨੂੰ ਤਾਰ ਲੈ, ਮੇਰੇ 'ਚ ਔਗਣ ਬੜੇ ਨੇ, ਗੁਣ ਤੇ ਸਾਰੇ ਤੇਰੇ ਨੇ, ਤੈਨੂੰ ਜਿੱਦਾਂ ਸਹੀ ਲੱਗਦਾ ਤੂੰ ਰੱਖ ਲੈ, ਮੇਰੇ ਰਾਮ ਰਾਏ ਜਿਉਂ ਰਾਖੇਂ ਤਿਉਂ ਰਹੀਏ। ਇਹ ਜੋਦੜੀਆਂ, ਇਹ ਤਰਲੇ ਜਿਨ੍ਹਾਂ ਜਿਨ੍ਹਾਂ ਨੇ ਸਾਧੂ ਦੀ ਬੰਦਗੀ ਦੇ ਰੰਗ ਨੂੰ ਮਾਣਿਆ ਏ, ਉਹ ਇਹਨਾਂ ਜੋਦੜੀਆਂ ਚੋਂ ਲੰਘੇ ਨੇ, ਇਹਨਾਂ ਤਰਲਿਆਂ ਚੋਂ ਲੰਘੇ ਨੇ, ਇਹਨਾਂ ਬੇਨਤੀਆਂ ਦੇ ਮਹਾਰਸ ਨੂੰ ਮਾਣਿਆ ਏ ਉਹਨਾਂ ਨੇ। ਤੇ ਗਾਉਂਦਿਆਂ ਗਾਉਂਦਿਆਂ ਪਤਾ ਹੀ ਨਹੀਂ ਕਦੋਂ ਇਸ਼ਕ ਲੱਗ ਜਾਂਦਾ ਤੇ ਬਿਰਹਾ ਪ੍ਰਗਟ ਹੋ ਜਾਂਦਾ। ਆਪਣੇ ਅੰਦਰ ਦੇ ਵਿਛੋੜੇ ਦੇ ਬਿਰਹਾ ਨੂੰ ਜਗਾਉਣ ਲਈ ਸਭ ਤੋਂ ਉੱਤਮ ਏ ਜੋਦੜੀ, ਸਭ ਤੋਂ ਉੱਤਮ ਬੰਦਗੀ ਦਾ ਅਭਿਆਸ ਏ ਜੋਦੜੀ। ਤਰਲੇ ਲੈਣੇ, ਮੋਹਨ ਘਰ ਆਵੋ ਕਰੂੰ ਜੋਦੜੀਆ, ਮਾਨ ਕਰੂੰ ਅਭਿਮਾਨੇ ਬੋਲੂੰ, ਕਿ ਮੈਂ ਤੇ ਮਾਣ ਕਰਦਾ ਏ, ਅਭਿਮਾਨ ਚ ਹੀ ਬੋਲਦਾ ਏ। ਭੂਲ ਚੂਕ ਤੇਰੀ ਪ੍ਰੈਚਰੀਆ, ਕਿ ਹੇ ਸਾਹਿਬ ਪਿਤਾ ਭੁੱਲੀ ਏ ਚੁੱਕੀ ਏ ਪਰ ਤੇਰੀ ਹੀ ਦਾਸੀ ਏ।
ਪਰ ਸਾਡਾ ਹਾਲ ਪਤਾ ਕੀ ਏ? ਅਸੀਂ ਤੇ ਲੱਗੇ ਹਾਂ ਇੱਕ ਦੂਜੇ ਦੇ ਔਗਣ ਫਰੋਲਣ, ਇੱਕ ਦੂਜੇ ਦੀਆਂ ਰੂੜੀਆਂ ਤੇ ਕੂੜਾ ਕਰਕਟ ਫਰੋਲਣ। ਅਸੀਂ ਹੰਕਾਰੀ ਹਾਂ, ਸਾਨੂੰ ਲੱਗਦਾ ਮੈਨੂੰ ਮੱਤ ਜ਼ਿਆਦਾ ਏ, ਮੈਂ ਸਿਆਣਾ ਜ਼ਿਆਦਾ ਏ। ਤੇਰੀ ਮੱਤ ਭਾਈ ਕਿੰਨੀ ਵੀ ਕਿਉਂ ਨਾ ਹੋਵੇ, ਪਰ ਕੀ ਰੱਬ ਮਿਲ ਗਿਆ? ਜੇ ਮਿਲ ਗਿਆ ਤੇ ਮੰਨ ਲੈਨੇ ਤੇਰੀ ਮੱਤ ਦਾ ਕੋਈ ਮਤਲਬ ਏ, ਤੇ ਜੇ ਮਿਲਿਆ ਹੀ ਨਹੀਂ, ਤੂੰ ਵੀ ਇੱਥੇ ਹੀ ਖੱਜਲ ਖਰਾਬ ਹੋਣ ਡਿਆ ਏ, ਦੂਜਾ ਵੀ ਇੱਥੇ ਹੀ ਏ ਇਸੇ ਸੰਸਾਰ ਤੇ, ਤੇ ਤੇਰੀ ਮੱਤ ਦਾ ਕੀ ਕਰਨਾ, ਚਾਰ ਪਾਉਣਾ? ਮੱਤ ਦਾ ਕਰੀਏ ਕੀ ਜਿਹੜੀ ਪਰਮਾਤਮਾ ਨੂੰ ਨਾ ਮਿਲਾਵੇ? ਉਸ ਸਿਆਣਪ ਦਾ ਕਰੀਏ ਕੀ ਜਿਹੜਾ ਮੇਰੇ ਜੀਵਨ ਦਾ ਦੁੱਖ ਨਾ ਮੁਕਾਵੇ? ਉਸ ਅਕਲ ਦਾ ਕਰਨਾ ਹੀ ਕੀ ਏ ਜਿਹੜੇ ਅਜੇ ਤੱਕ ਮਾਂ ਨਾ ਪਿਤਾ ਨਾ ਝਗੜੇ ਹੀ ਨਹੀਂ ਮੁਕਾ ਸਕੀ, ਉਹ ਸਿਆਣਪ ਦਾ ਕਰੇਗਾ ਕੀ? ਪਰ ਉਹ ਨਾਨਕ ਆਖੈ ਸਭ ਕੋ ਇੱਕ ਦੂ ਇੱਕ ਸਿਆਣਾ। ਸਿਆਣਪ 'ਚ ਹੀ ਆਪਣੀ ਚ ਆਪਣੇ ਸਿਆਣਪ ਦੇ ਹੰਕਾਰ 'ਚ ਹੀ ਮਰੀ ਜਾਂਦੇ, ਦੂਜੇ ਨੂੰ ਸੁਣਨਾ ਨਹੀਂ ਕਿ ਮੈਨੂੰ ਜ਼ਿਆਦਾ ਪਤਾ ਏ। ਜੇ ਤੈਨੂੰ ਅਜੇ ਤੱਕ ਸੁਣਨਾ ਹੀ ਨਹੀਂ ਆਇਆ, ਕੰਨਾਂ ਦੀ ਵਰਤੋਂ ਕਰਨੀ ਨਹੀਂ ਆਈ, ਤੇ ਭਾਈ ਸਿਆਣਪ ਕਿਸ ਗੱਲ ਦੀ? ਗੁਰੂ ਦੀ ਬਾਤ ਨੂੰ ਸੁਣਿਆ ਕਰ ਤੇ ਗਾਵਿਆ ਕਰ, ਮਹਾ ਰੰਗ ਜੋਦੜੀਆਂ ਦੇ ਚ ਉਤਰਿਆ ਕਰ, ਇਹ ਗਾਵਿਆ ਕਰ, ਆਪਣੇ ਆਪ ਨੂੰ ਭੁੱਲ ਜਾਇਆ ਕਰ, ਇਹ ਸਾਹਿਬ ਦੇ ਚਰਨੀ ਰੱਖਿਆ ਕਰ। ਇਹ ਪਹਿਲਾ ਰੰਗ ਏ ਬਿਰਹਾ ਨੂੰ ਜਗਾਉਣ ਦਾ। ਅੰਮ੍ਰਿਤ ਵੇਲੇ ਬੈਠੇ ਹਾਂ ਅਸੀਂ ਸਾਈਂ, ਜਦੋਂ ਅੰਮ੍ਰਿਤ ਵੇਲੇ ਬਹਿੰਦੇ ਸੀ ਤੇ ਵਾਹਿਗੁਰੂ ਕਹਿਣਾ ਤੇ ਮਨ ਨਾ ਟਿਕਣਾ ਤੇ ਨੀਂਦ ਆ ਜਾਣੀ। ਫਿਰ ਸਤਿਗੁਰੂ ਨੇ ਸਮਝਾਇਆ ਕਿ ਇੱਦਾਂ ਨਾ ਵਾਹਿਗੁਰੂ ਕਿਹਾ ਕਰ, ਤੂੰ ਜੋਦੜੀਆਂ ਦੇ ਰੂਪ 'ਚ ਕਿਹਾ ਕਰ, ਆਵਾਜ਼ਾਂ ਮਾਰਿਆ ਕਰ, ਕੂਕ ਕਰਿਆ ਕਰ, ਸੁਣਾਇਆ ਨਾ ਕਰ ਲੋਕਾਂ ਨੂੰ। ਤੇ ਫਿਰ ਕੂਕ ਕਰਨੀ ਸ਼ੁਰੂ ਹੋਏ, ਜੋਦੜੀਆਂ ਕਰਨੇ ਸ਼ੁਰੂ ਹੋਏ। ਜੇ ਮਨ ਨਾ ਟਿਕੇ ਤੇ ਸਭ ਤੋਂ ਉੱਤਮ ਜਾਪ ਏ ਕਿ ਵਾਹਿਗੁਰੂ ਜੀ ਦਇਆ ਕਰਿਓ, ਵਾਹਿਗੁਰੂ ਜੀ ਮੈਨੂੰ ਬਖਸ਼ ਲਿਓ, ਵਾਹਿਗੁਰੂ ਜੀ ਮੈਨੂੰ ਛੇਤੀ ਛੇਤੀ ਦਰਸ਼ਨ ਦੇ ਦਿਓ, ਵਾਹਿਗੁਰੂ ਜੀ ਮੇਰਾ ਮਨ ਨਹੀਂ ਜੇ ਟਿਕਣ ਡਿਆ, ਵਾਹਿਗੁਰੂ ਜੀ ਮੇਰੀ ਬਾਂਹ ਪਕੜੋ ਨਾ। ਸਭ ਤੋਂ ਉੱਤਮ ਸਿਮਰਨ ਹੈ ਜੇ ਮਨ ਨਾ ਟਿਕੇ ਤੇ। ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਟਿਕ ਜਾਂਦਾ। ਆਪਣੇ ਪਿਆਰੇ ਨਾਲ ਪ੍ਰੇਮ ਕਰਿਆ ਕਰੋ, ਪ੍ਰੀਤ ਕਰਿਆ ਕਰੋ, ਤਾਂ ਕਿ ਅੰਦਰ ਪ੍ਰੇਮ ਜਾਗ ਜਾਵੇ। ਤਾਂ ਜਿਹੜਾ ਉਹ ਵਿਛੋੜੇ ਦਾ, ਉਹ ਪ੍ਰੀਤ ਦਾ, ਉਹ ਜਿਹੜਾ ਉਸ ਪਿਆਰੇ ਦਾ ਇੱਕ ਅੰਸ਼ ਏ, ਉਹ ਜਾਗ ਜਾਵੇ। ਇਹ ਕਰਿਆ ਕਰੋਗੇ ਨਾ? ਜੇ ਕਰਿਆ ਕਰੋਗੇ ਤੇ ਜੈਕਾਰਾ ਛੱਡ ਕੇ ਪ੍ਰਣ ਕਰੋ ਕਿ ਅੱਜ ਤੋਂ ਬਾਅਦ ਕਰਿਆ ਕਰਾਂਗੇ। ਘਰ ਝਗੜਾ ਨਹੀਂ ਕਰਿਆ ਕਰਾਂਗੇ, ਵੱਧ ਕੰਮ ਮਿਲ ਜੇ ਤੇ ਤਗੜੇ ਹੋ ਕੇ ਇੱਕ ਦੂਜੇ ਤੋਂ ਕਰਿਆ ਕਰਾਂਗੇ। ਛੱਡੋ ਹਾਂ ਜੈਕਾਰਾ ਭਲਾ।
ਇਹ ਹੁਣ ਮੇਰੀਆਂ ਭੈਣਾਂ ਨੂੰ ਵੀ ਬੇਨਤੀ, ਤਗੜੀਆਂ ਹੋ ਕੇ ਜਿੰਨਾ ਲਾਹਾ ਇਹ ਸੰਸਾਰ ਤੋਂ ਲਿਆ ਜਾਂਦਾ ਸੇਵਾ ਸਮਝ ਕੇ ਗੁਰੂ ਦੀ ਕਰੀ ਜਾਣਾ। ਜੇ ਕੋਈ ਸੱਸ ਸਹੁਰਾ ਜਾਣ ਕੇ ਵੀ ਨਾਟਕ ਕਰਦਾ ਨਾ, ਜਾਂ ਜਠਾਣੀ ਦਰਾਣੀ ਕਿ ਮੈਂ ਬਿਮਾਰ ਹੋ ਗਈ, ਉਹ ਮੈਂ ਤੇ ਠੀਕ ਨਹੀਂ, ਮੇਰਾ ਵੀ ਸੇਵਾ ਕਰ ਦਿਓ, ਤੇ ਤੁਹਾਡਾ ਕੀ ਜਾਂਦਾ, ਤੁਸੀਂ ਤੇ ਗੁਰੂ ਨਾਨਕ ਦੀ ਸੇਵਾ ਸਮਝ ਕੇ ਬਸ ਕਰਨੀ। ਆਪਣਾ ਖਾਤਾ ਜੋੜਦੇ ਜਾਣਾ, ਬਸ ਆਪਣੇ ਬੈਂਕ ਭਰਦੇ ਜਾਣਾ, ਆਪਣੀ ਪੂੰਜੀ ਜੋੜਦੇ ਜਾਣਾ, ਜਿਸ ਪੂੰਜੀ ਨਾਲ ਉਹ ਮਾਲਕ ਦਾ ਰਸਤਾ ਤੈਅ ਹੁੰਦਾ। ਦੂਜੇ ਦਾ ਔਗਣ ਗੁਣ ਨਹੀਂ ਏਡਾ ਵੇਖਣਾ, ਔਗਣ ਦਿਖ ਜਾਵੇ ਤੇ ਉਹਦੀ ਅਰਦਾਸ ਕਰ ਦੇਣੀ। ਕਿਤੇ ਸੁਭਾਅ ਚੰਗਾ ਹੋਵੇ, ਬੈਠਾ ਹੋਵੇ ਕੋਲ ਤੇ ਪ੍ਰੇਮ ਨਾਲ ਕਹਿ ਦੇਣਾ, ਭਾਵੇਂ ਆਪਣੇ ਤੇ ਗੱਲ ਲਾ ਕੇ ਕਹਿ ਦੇਣਾ। ਪਰ ਇਹ ਸਮਝੋ ਬਾਤ ਨੂੰ, ਇਹ ਸਾਰੇ ਮਾਲਕ ਦੇ ਸਾਜੇ ਨੇ, ਇਹ ਸਭਨਾਂ ਨੂੰ ਮਾਲਕ ਨੇ ਸਿਰਜਿਆ ਏ, ਇਹਨਾਂ ਦੇ ਵਿੱਚ ਆਪ ਵਸਦਾ ਏ ਤੇ ਆਪ ਵਸ ਕੇ ਕਿਤੇ ਅਜੇ ਭਟਕ ਹੀ ਰਿਹਾ ਏ, ਕਿਤੇ ਅਜੇ ਉਹਨੇ ਅਗਲੇ ਜਨਮ ਦੇ ਵਿੱਚ ਕੋਇਲ ਬਣਨਾ ਏ, ਅੰਬਾਂ ਤੇ ਕੂਕਣਾ ਏ, ਕਿਤੇ ਅਜੇ ਗਧਾ ਬਣ ਕੇ ਭਾਰ ਢੋਣਾ ਏ, ਕਿਤੇ ਊਠ ਬਣਨਾ ਏ, ਕਿਤੇ ਪਸ਼ੂ ਪੰਛੀ, ਕਿਤੇ ਫੁੱਲ, ਕਿਤੇ ਪਹਾੜ, ਕਿਤੇ ਨਦੀ, ਅਜੇ ਬੇਅੰਤ ਜਗਤ ਚੱਲਣਾ ਏ। ਤੇ ਪਰ ਅੱਜ ਦੇ ਮਨੁੱਖ ਦਾ ਹੰਕਾਰ ਕਹਿੰਦਾ ਏ ਕਿ ਹੁਣੇ ਹੀ ਸਾਰਾ ਸਮੇਟਿਆ ਜਾਵੇ ਤੇ ਮੈਂ ਸਾਰਿਆਂ ਨੂੰ ਸਵਾਰ ਦਵਾਂ। ਵੀ ਖਸਮਾਂ ਜੇ ਸਵਾਰਨਾ ਹੋਵੇ ਤੇ ਉਹਦਾ ਅੰਦਰ ਬੈਠਾ ਉਹ ਸਵਾਰ ਨਾ ਦਵੇ। ਇਹ ਤੇ ਖੇਡ ਏ ਉਸ ਮਾਲਕ ਨੇ ਰਚਾਇਆ, ਇਹ ਤੇ ਬੜਾ ਪਿਆਰਾ ਤੇ ਸੁਚੱਜਾ ਖੇਡ ਏ। ਕੋਈ ਕਹਿੰਦੇ ਫਲਾਣਾ ਜੀ ਨਸ਼ੇ ਕਰਨ ਲੱਗ ਪਿਆ, ਤੇ ਅਸੀਂ ਕਈ ਵਾਰ ਹੱਸਦੇ ਹੁੰਨੇ ਕਿ ਠੀਕ ਏ, ਨਸ਼ੇ ਵਾਲੇ ਨੂੰ ਕਹਿਣਾ, ਬੁਰੇ ਕਰਮਾਂ ਵਾਲੇ ਨੂੰ ਕਹਿਣਾ, ਪ੍ਰੇਮ ਨਾਲ ਕਹਿਣਾ, ਗਲਵੱਕੜੀ ਪਾ ਕੇ ਕਹਿਣਾ ਕਿ ਭਾਈ ਇਹ ਨਾ ਕਰਿਆ ਕਰ, ਇਹ ਸਮਝਾਉਣਾ ਤੁਹਾਡੀ ਸੇਵਾ ਏ। ਉਹਨੂੰ ਦਬਕੇ ਨਾਲ ਵੀ ਕਹਿਣਾ ਉਹਦੇ ਭਲੇ ਵਾਸਤੇ, ਇਹ ਤੁਹਾਡੀ ਸੇਵਾ ਏ। ਪਰ ਡਰ ਕਿਸ ਗੱਲ ਦਾ? ਉਹਦੇ ਅੰਦਰ ਬੈਠਾ ਏ ਨਾ ਉਹ ਖਸਮ, ਆਪਣੇ ਆਪ ਤੋਂ ਕਿੱਥੇ ਦੂਰ ਚਲਿਆ ਜਾਏਗਾ? ਆਪਣੇ ਆਪ ਤੋਂ ਕਿਤੇ ਦੂਰ ਚਲਿਆ ਜਾਏਗਾ? ਕੋਈ ਕਿਤੇ ਨਹੀਂ ਜਾ ਰਿਹਾ। ਸਭਨਾਂ ਦੇ ਅੰਦਰ ਉਹ ਇੱਕ ਸਾਹਿਬ ਏ, ਉਹ ਆਪੇ ਆਪਣੀਆਂ ਖੇਡਾਂ ਰਚ ਰਿਹਾ ਏ। ਤੁਹਾਡੀ ਸੇਵਾ ਏ ਕਹਿਣਾ, ਤੁਹਾਡੀ ਸੇਵਾ ਏ ਸਵਾਰਨਾ, ਤੁਹਾਡੀ ਸੇਵਾ ਏ ਗਲ ਨਾਲ ਲਾਉਣਾ। ਆ ਪਿੱਛੇ ਜੇ ਇੱਕ ਨਗਰ ਗਏ ਸੀ ਤਾਂ ਉੱਥੇ ਮਾਤਾ ਕਹਿਣ ਲੱਗੇ ਕਿ ਜਦੋਂ ਆ ਗੁਰੂ ਕੇ ਵਜ਼ੀਰ ਗੁਰੂ ਮਹਾਰਾਜ ਦੀ ਸੇਵਾ ਕਰਦੇ ਤੇ ਕਈ ਵਾਰ ਰੁਮਾਲਾ ਸਾਹਿਬ ਨਹੀਂ ਸਹੀ ਤਰ੍ਹਾਂ ਕਰਦੇ, ਕਈ ਗਲਤੀਆਂ ਕਰਦੇ, ਤੇ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ? ਤੇ ਅਸੀਂ ਮਾਤਾ ਨੂੰ ਕਿਹਾ ਕਿ ਜਿੱਦਾਂ ਤੂੰ ਕਹਿੰਦੀ ਏ ਉੱਦਾਂ ਨਹੀਂ ਕਹਿਣਾ ਚਾਹੀਦਾ। ਤੇ ਸਾਨੂੰ ਕਹਿਣ ਲੱਗੀ, ਤੁਹਾਨੂੰ ਕਿੱਦਾਂ ਪਤਾ ਕਿ ਮੈਂ ਗਲਤ ਕਹਿੰਦੀ ਏ? ਤੇ ਅਸੀਂ ਕਿਹਾ ਵੀ ਤੇਰੇ ਸਵਾਲ ਤੋਂ ਪੈਦਾ ਹੁੰਦਾ ਹੈ, ਜੇ ਤੂੰ ਸਹੀ ਕਹਿੰਦੀ ਹੁੰਦੀ ਤੇ ਤੇਰੇ ਅੰਦਰ ਇਹ ਸਵਾਲ ਹੀ ਨਹੀਂ ਸੀ ਜਾਗਣਾ। ਤੂੰ ਗਲਤ ਢੰਗ ਨਾਲ ਕਹਿੰਦੀ ਏ, ਉਹਦਾ ਵਿਰੋਧ ਹੁੰਦਾ ਏ, ਲੜਾਈ ਪੈਂਦੀ ਏ। ਤੈਨੂੰ ਕੁਝ ਲੋਕਾਂ ਨੇ ਕਿਹਾ ਹੋਏਗਾ ਕਿ ਮਾਤਾ ਤੂੰ ਨਾ ਕਿਹਾ ਕਰ, ਤੇ ਤੂੰ ਤਾਂ ਸਵਾਲ ਪੈਦਾ ਹੋਇਆ, ਤਾਂ ਸਾਡੇ ਕੋਲ ਪੁੱਛਣ ਆਈ ਏ।
ਨਹੀਂ ਤੇ ਸਵਾਲ ਹੀ ਨਹੀਂ ਸੀ ਪੈਦਾ ਹੋਣਾ। ਤੁਸੀਂ ਦੁੱਖ ਦੀ ਬਾਤ ਕਰਦੇ ਹੋ, ਅੰਦਰ ਫੁਰਨਾ ਤੱਕ ਨਹੀਂ ਪੈਦਾ ਹੋ ਸਕਦਾ ਜੇ ਆਪ ਜੀ ਦਾ ਜੀਵਨ ਭਲਾ ਹੋਵੇ ਤੇ। ਤੇ ਫਿਰ ਉਹ ਚੁੱਪ ਕਰ ਗਈ। ਅਸੀਂ ਕਿਹਾ, ਕਿਹਾ ਕਰ, ਪਰ ਮਾਂ ਵਾਂਗੂ ਕਿਹਾ ਕਰ, ਮਾਂ ਬਣ ਕੇ ਕਿਹਾ ਕਰ। ਕ੍ਰੋਧ 'ਚ ਜਾ ਕੇ ਨਹੀਂ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਨਹੀਂ, ਕਿਸੇ ਨੂੰ ਜਲੀਲ ਕਰਨ ਵਾਸਤੇ ਨਹੀਂ, ਮਾਂ ਬਣ ਕੇ ਕਿਹਾ ਕਰ, ਕਿਹਾ ਕਰ। ਇਹ ਨਹੀਂ ਕਿ ਅੱਖਾਂ ਬੰਦ ਕਰ ਲਓ, ਬਹਿ ਜਾਵੋ। ਅੱਜ ਦੇ ਜਗਤ ਨੇ ਦੋ ਹੀ ਬਾਤਾਂ ਸਿੱਖੀਆਂ ਨੇ, ਜਾਂ ਕ੍ਰੋਧ 'ਚ ਦੂਜੇ ਨੂੰ ਕਹਿਣਾ, ਈਰਖਾ 'ਚ ਕਹਿਣਾ, ਦੂਜੇ ਦੀ ਬੇਇੱਜ਼ਤੀ ਕਰਨ ਨੂੰ ਬੋਲਣਾ, ਤੇ ਜਾਂ ਕ੍ਰੋਧ ਕਰਨਾ ਤੇ ਲੜਨਾ। ਇਹੋ ਹੀ ਸਿੱਖਿਆ ਹੈ। ਪ੍ਰੇਮ ਤੇ ਹੈ ਹੀ ਨਹੀਂ। ਤੇ ਕ੍ਰੋਧੀ ਮਨੁੱਖ ਕਹਿੰਦਾ ਏ ਫਿਰ ਅਸੀਂ ਚੁੱਪ ਕਰ ਜਾਈਏ, ਫਿਰ ਅਸੀਂ ਮੌਨੀ ਹੋ ਜਾਈਏ, ਇਹ ਤੇ ਬਿਲਕੁਲ ਹੀ ਮਰ ਜਾਣਾ ਹੋਇਆ। ਨਹੀਂ ਭਰਾ, ਤੂੰ ਮਰਨਾ ਨਹੀਂ ਏ, ਤੂੰ ਜੀਵਣਾ ਏ, ਪਰ ਪ੍ਰੇਮ 'ਚ ਕਹਿਣਾ ਏ, ਅਗਲੇ ਦੇ ਭਲੇ ਲਈ ਕਹਿਣਾ ਏ, ਅਗਲੇ ਨੂੰ ਉੱਚਾ ਚੁੱਕਣ ਲਈ ਕਹਿਣਾ ਏ, ਅਗਲੇ ਨੂੰ ਰੰਗ ਬਖਸ਼ਣ ਲਈ ਕਹਿਣਾ ਏ, ਕਹਿਣਾ ਜ਼ਰੂਰ ਏ। ਤੇ ਜੇ ਤੇਰੇ ਅੰਦਰ ਕਹਿੰਦੇ ਦੇ ਨਫ਼ਰਤ ਆ ਜਾਵੇ, ਈਰਖਾ ਆ ਜਾਵੇ, ਹੰਕਾਰ ਆ ਜਾਵੇ, ਉਸੇ ਵੇਲੇ ਮਾਫੀ ਮੰਗੀ ਤੇ ਗਾਂਹ ਚਲਿਆ ਜਾਈਂ ਗੁਰੂ। ਆ ਜਿਹੜੇ ਸਾਡੇ ਨਾਲ ਗੁਰਸਿੱਖ ਜੀਵਨ ਕਮਾਉਂਦੇ ਨੇ, ਇਹਨਾਂ ਨੂੰ ਇੱਕ ਬਾਤ ਸਮਝਾਉਂਦੇ ਹੁੰਦੇ ਕਿ ਜਦੋਂ ਹੰਕਾਰ ਅੰਦਰ ਜਾਗ ਜਾਵੇ, ਉਸੇ ਵੇਲੇ ਬਾਤ ਬੰਦ ਕਰ ਦਿਆ ਕਰੋ। ਕਿਸੇ ਨੂੰ ਕੋਈ ਸਮਝਾ ਰਹੇ ਹੋ ਨਾ ਬਾਤ ਕਿ ਨਹੀਂ ਭਾਈ ਤੂੰ ਆਹ ਕਰਮ ਗਲਤ ਕਰ ਰਿਹਾ ਏ, ਤੇ ਜੇ ਅੰਦਰ ਲੱਗੇ ਕਿ ਮੈਂ ਹੰਕਾਰੀ ਹੋ ਗਿਆ, ਮੇਰੇ ਹੰਕਾਰ ਤੋਂ ਹੁਣ ਇਹਨੂੰ ਬੋਲ ਬੋਲੇ ਜਾਣ ਡੇ, ਮੇਰੇ ਪ੍ਰੇਮ ਤੋਂ ਨਹੀਂ, ਤੇ ਉਸੇ ਵੇਲੇ ਹੱਥ ਜੋੜ ਕੇ ਮਾਫੀ ਮੰਗਣੀ ਕਿ ਗੁਰੂ ਦੇ ਸਿੱਖਾ ਮੈਨੂੰ ਮਾਫ ਕਰ ਦੀਂ, ਮੇਰਾ ਹੰਕਾਰ ਜਾਗ ਗਿਆ, ਇਹ ਬੋਲ ਹੁਣ ਮੇਰੇ ਹੰਕਾਰ ਤੋਂ ਆਉਣ ਲੱਗ ਪਏ ਨੇ, ਹੁਣ ਮੈਂ ਤੈਨੂੰ ਸਹੀ ਸਲਾਹ ਨਹੀਂ ਦੇ ਸਕਦਾ, ਹੁਣ ਮੈਂ ਪਹਿਲਾਂ ਆਪਣਾ ਮਨ ਵਿਚਾਰਾਂ, ਫਿਰ ਤੇਰੇ ਨਾਲ ਬਾਤ ਕਰਾਂਗਾ। ਤੇ ਉਸੇ ਵੇਲੇ ਚੁੱਪ ਕਰਕੇ ਗਾਂਹ ਚਲਿਆ ਜਾਣਾ। ਤੇ ਇੱਥੇ ਸਰਪੰਚ ਸਾਹਿਬ ਨੇ ਸਾਡੇ ਬੈਠੇ ਹੋ, ਜਦੋਂ ਵੀ ਕਿਤੇ ਬਾਤ ਹੋਵੇ ਨਾ, ਉਹਨਾਂ ਨੂੰ ਪਤਾ ਲੱਗੇ ਹੰਕਾਰ ਆ ਗਿਆ, ਉਹ ਬੜੇ ਆਨੰਦ ਨਾਲ ਗੱਲ ਸੁਣਾਉਣ ਡੇ ਹੁੰਦੇ। ਤੇ ਜਦੋਂ ਪਤਾ ਲੱਗ ਜੇ ਨਾ ਅੰਦਰ ਹੰਕਾਰ ਦੀ ਮੈਲ ਲੱਗਣੀ ਸ਼ੁਰੂ ਹੋ ਗਈ, ਤੇ ਨਾਲ ਹੀ ਕਹਿਣਗੇ ਵੀ ਯਾਰ Khalsa Ji ਡਿਲੀਟ ਨਾ ਕਰ ਦਈਏ, ਖਤ ਕੰਮ ਖਰਾਬ ਹੋ ਗਿਆ, ਹੁਣ ਮੇਰੇ ਹੰਕਾਰ ਤੋਂ ਆਉਣ ਲੱਗ ਪਿਆ, ਇਹਨੂੰ ਇੱਥੇ ਡਿਲੀਟ ਕਰ ਦਈਏ। ਗੱਲ ਸੁਣਾਉਂਦੇ ਸੁਣਾਉਂਦੇ ਹੀ ਚੁੱਪ ਹੋ ਜਾਂਦੇ। ਇਹ ਅਭਿਆਸ ਨੇ ਕਿ ਗੁਰੂ ਦੇ ਪ੍ਰੇਮ 'ਚ ਜੀਣਾ, ਗੁਰੂ ਦੇ ਰੰਗ 'ਚ ਜੀਣਾ, ਗੁਰੂ ਦੇ ਹੁਕਮ 'ਚ ਜੀਣਾ ਤੇ ਉਸ ਦੀ ਲੁਕਾਈ ਦੀ ਸੇਵਾ 'ਚ ਜੀਣਾ। ਲੁਕਾਈ ਨੂੰ ਜਲੀਲ ਕਰਨ ਵਾਸਤੇ ਨਹੀਂ ਜੀਣਾ, ਲੁਕਾਈ ਨੂੰ ਨੀਵਾਂ ਕਰਨ ਵਾਸਤੇ ਨਹੀਂ ਜੀਣਾ। ਪਰ ਅਸੀਂ ਸਿੱਖਿਆ ਹੀ ਇਹੋ ਕੁਝ। ਤੇ ਅਜੇ ਤੇ ਤੈਨੂੰ ਪ੍ਰੇਮ ਨਾ ਬੋਲਣਾ ਨਹੀਂ ਆਇਆ। ਕੋਈ ਗੱਲ ਨਹੀਂ, ਧਿਆਨ ਦਿਓ ਇੱਧਰ, ਬੋਲੋ ਵਾਹਿਗੁਰੂ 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 ਵਾਹਿਗੁਰੂ।
ਹੇ ਗੁਰੂ ਦਿਆ ਸਿੱਖਾ, ਅਜੇ ਤੱਕ ਤੇ ਤੈਨੂੰ ਪ੍ਰੇਮ 'ਚ ਦੂਜੇ ਨੂੰ ਦੋ ਬੋਲ ਕਹਿਣੇ ਨਹੀਂ ਆਏ, ਤੇ ਤੇਰੇ ਹੱਥ 'ਚ ਪਕੜਿਆ ਸ਼ਸਤਰ ਫਿਰ ਤਲਵਾਰ ਹੀ ਹੋਏਗਾ, ਕਿਰਪਾਨ ਨਹੀਂ ਹੋ ਸਕਦਾ। ਕੀ ਹੋ ਸਕਦਾ ਏ? ਬਾਪੂ ਜੀ ਲਿਆਓ, ਅਸੀਂ ਸੁਣ ਲਈਏ, ਕਿਹੜੀ ਜ਼ਰੂਰੀ ਗੱਲ ਆ ਗਈ। ਵਾਹਿਗੁਰੂ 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 ਵਾਹਿਗੁਰੂ। ਬਜ਼ੁਰਗਾਂ ਵਿਚਾਰਿਆਂ ਨੂੰ ਉਹ ਚਿਪਰਾਂ ਜੀਆਂ ਲੈ ਕੇ ਤੇ ਦੇਤੀਆਂ ਨਿਆਣਿਆਂ ਨੇ, ਪਰ ਉਹਨਾਂ ਨੂੰ ਕਈ ਵਾਰਾਂ ਬੰਦ ਨਹੀਂ ਕਰਨੀਆਂ ਆਉਂਦੀਆਂ। ਕਸੂਰ ਨਹੀਂ ਹੈ ਉਹਨਾਂ ਦਾ, ਕਈ ਵਾਰਾਂ ਉਹਨਾਂ ਨੂੰ ਬੰਦ ਵੀ ਨਹੀਂ ਕਰਨੀਆਂ ਆਉਂਦੀਆਂ ਵੀ ਇਹ ਖਸਮਾਂ ਨੂੰ ਖਾਣਾ ਬੰਦ ਕਿੱਥੋਂ ਹੋਣਾ। ਉਹ ਭਾਵੇਂ ਉੱਥੇ ਕੋਈ ਮਰਿਆ ਹੋਵੇ ਤੇ ਉੱਥੇ ਵੀ ਉਹਨੇ ਉਹ ਕੰਮ, ਭਾਵੇਂ ਕੋਈ ਜੀਂਦਾ ਹੋਵੇ ਤੇ ਉੱਥੇ ਵੀ ਉਹ। ਪਰ ਚਲੋ ਸਤਿਗੁਰੂ ਸਭਨਾਂ ਦਾ ਭਲਾ ਕਰਨ। ਆਪ ਜੀ ਸਮਾਪਤੀ ਕਰ ਦਈਏ, ਸਮਾਪਤੀ ਕਰ ਦਈਏ, ਅਜੇ ਨਹੀਂ ਕਰਨੀ? ਚਲੋ ਦੱਸ ਦਿਓ ਜਦੋਂ ਕਰਨੀ ਹੋਏਗੀ। ਆਪਣੇ ਪਿਆਰੇ ਦੇ ਜੇ ਤੈਨੂੰ ਪ੍ਰੇਮ ਦੇ ਵਿੱਚ ਅਜੇ ਤੈਨੂੰ ਪਿਆਰੇ ਦੀ ਰਚਨਾ ਦੀ ਸੇਵਾ ਕਰਨੀ ਨਹੀਂ ਆਈ, ਅਜੇ ਤੈਨੂੰ ਦੂਜੇ ਦੇ ਭਲੇ ਵਾਸਤੇ ਦੂਜੇ ਤੇ ਕਿਰਪਾ ਕਰਕੇ ਦੋ ਬੋਲ ਬੋਲਣੇ ਨਹੀਂ ਆਏ, ਤੇ ਸੱਚ ਏ ਤੂੰ ਜੁੱਧ ਕਿਵੇਂ ਕਰੇਂਗਾ? ਸਿੰਘਾਂ ਦੇ ਕਦੀ ਬੋਲ ਸੁਣਿਓ, ਬੜੇ ਪਿਆਰੇ ਬੋਲ ਹੁੰਦੇ। ਕਦੀ ਨਹੀਂ ਕਹਿੰਦੇ ਫਲਾਣੇ ਨੂੰ ਕੁੱਟਣਾ, ਕੀ ਕਹਿੰਦੇ ਨੇ ਦੂਜੇ ਨੂੰ? ਸੋਧਾ ਲਾਉਣਾ। ਸੋਧਾ ਕੀ ਹੁੰਦਾ? ਸੁਧਾਰ ਕਰਨਾ, ਸੁਧਾਈ ਕਰਨੀ ਕਿਸੇ ਦੀ, ਕਿ ਲੱਤਾਂ ਬਾਹਾਂ ਤੋੜਨੀਆਂ, ਅਪਾਹਿਜ ਕਰਨਾ। ਕਦੀ ਕਹਿੰਦੇ ਇਹਦੀਆਂ ਲੱਤਾਂ ਤੋੜਨੀਆਂ, ਫਲਾਣੇ ਦੀਆਂ ਲੱਤਾਂ ਵੱਢਣੀਆਂ, ਫਲਾਣੇ ਦੀ ਬਾਂਹ ਵੱਢਣੀ? ਕਦੀ ਨਹੀਂ ਕਹਿਣਗੇ। ਇੱਕੋ ਹੀ ਬਚਨ ਨੇ, ਸੋਧਾ ਲਾਉਣਾ। ਜਿਵੇਂ ਮਾਂ ਲਾਉਂਦੀ ਏ ਆਪਣੇ ਪੁੱਤਰ ਵਿਗੜ ਜਾਵੇ ਤੇ ਉਹਨੂੰ ਔਗਣ ਤੋਂ ਪਾਰ ਕਰਨ ਲਈ ਸੋਧਾ ਲਾਉਂਦੀ ਏ ਨਾ ਕਿ ਗੁਨਾਹ ਨਾ ਕਰੇ, ਇਹ ਕਿਤੇ ਬੁਰਾ ਨਾ ਬਣ ਜਾਵੇ, ਉਹਦੇ 'ਚ ਗੁਣ ਭਰਨ ਵਾਸਤੇ ਜਿਵੇਂ ਸੋਧਾ ਲਾਉਂਦੀ ਏ, ਇਵੇਂ ਮਾਂ ਵਾਲਾ ਸੋਧਾ। ਇਹੋ ਹੀ ਸ਼ਸਤਰ ਏ, ਆ ਸ਼ਸਤਰ ਹੀ ਏ ਨਾ ਇਹ। ਜਦੋਂ ਅਸੀਂ ਆਪਣੇ ਕ੍ਰੋਧ ਕਰਕੇ ਪਕੜਦੇ ਹਾਂ, ਗਵਾਂਢੀ ਨਾਲ ਲੜ ਕੇ ਕ੍ਰੋਧ ਕਰਕੇ ਪਕੜਦੇ ਹਾਂ, ਤੇ ਸ਼ਸਤਰ ਤਲਵਾਰ ਹੋ ਜਾਂਦਾ, ਸੇਮ ਸ਼ਸਤਰ ਏ। ਪਰ ਜਦੋਂ ਕਲਗੀਆਂ ਵਾਲੇ ਦੀ ਮਿਹਰ ਸਦਕਾ ਸੋਧਾ ਲਾਉਣ ਵਾਸਤੇ ਪਕੜਦੇ ਹਾਂ ਤੇ ਇਹ ਕਿਰਪਾਨ ਹੋ ਜਾਂਦਾ। ਸ਼ਸਤਰ ਤੇ ਉਹੋ ਹੀ ਏ, ਵਾਰ ਵੀ ਉਹੋ ਹੀ ਏ, ਜੁੱਧ ਪੈਂਤੜੇ ਵੀ ਉਹੋ ਹੀ ਨੇ, ਪਰ ਇਹਦਾ ਰੂਪ ਬਦਲ ਜਾਂਦਾ ਤੇਰੀ ਭਾਵਨਾ ਤੇ, ਤੇਰੀ ਵਰਤੋਂ ਤੇ। ਆ ਅੱਖੀਆਂ ਇਹੋ ਹੀ ਨੇ ਜਿਹੜੀਆਂ ਮਾਲਕ ਨੇ ਦਿੱਤੀਆਂ ਨੇ, ਇਹਨਾਂ ਨਾ ਉਸ ਪਿਆਰੇ ਦੀ ਰਚਨਾ ਨੂੰ ਤੱਕ, ਦੇਖਣਾ ਫੁੱਲਾਂ 'ਚ ਕਿਵੇਂ ਰੰਗ ਭਰਦਾ ਏ, ਦੇਖਣਾ ਤਿਤਲੀਆਂ ਦੀਆਂ ਪੰਖੜੀਆਂ 'ਚ ਕਿਆ ਖੂਬ ਕਲਾਕਾਰੀਆਂ ਕੀਤੀਆਂ ਨੇ, ਦੇਖਣਾ ਮੋਰਾਂ ਦੀਆਂ ਪੰਖੜੀਆਂ 'ਚ ਕਿਆ ਖੂਬ ਕਲਾਕਾਰ ਨੇ ਮਹਾ ਕਲਾ ਬਖੇਰੀ ਏ। ਦੇਖ ਪੱਤੇ ਪੱਤੇ ਨੂੰ ਉਹਨੇ ਇੱਕ ਨਵਾਂ ਆਕਾਰ ਦਿੱਤਾ ਏ, ਨਵਾਂ ਰੰਗ ਦਿੱਤਾ ਏ। ਦੇਖ ਉਹਦੇ ਰੰਗਾਂ ਦੀ ਬਣਾਵਟ ਨੂੰ, ਦੇਖ ਉਹਦੇ ਆਕਾਰਾਂ ਦੀ ਬਣਤਰ ਨੂੰ, ਦੇਖ ਤੇਰੇ ਧੀਆਂ ਪੁੱਤਰਾਂ ਦੇ ਵਿੱਚ ਕਿਵੇਂ ਬਣ ਰਿਹਾ ਏ, ਕਿਵੇਂ ਸਾਜ ਰਿਹਾ ਏ। ਦੇਖਣਾ ਜਰੇ ਜਰੇ ਨੂੰ ਕਿਵੇਂ ਸਜਾ ਰਿਹਾ ਏ ਤੇ ਮਹਿਕ ਰਿਹਾ ਏ ਸਾਰੀ ਕੁਦਰਤ ਦਾ ਰੰਗ। ਦੇਖ ਤੇਰੇ ਇੱਕ ਦਾਣੇ ਲਾਏ ਨੂੰ ਅੱਜ ਉਹਨੇ ਹਜ਼ਾਰਾਂ ਹਜ਼ਾਰਾਂ ਦਾਣੇ ਲਾ ਦਿੱਤੇ। ਕਦੀ ਮੀਂਹ ਬਣ ਕੇ ਤੇਰੇ ਤੇ ਵਰਸਦਾ ਏ, ਕਦੀ ਫੁੱਲਾਂ ਦੀ ਖੁਸ਼ਬੂ ਬਣ ਕੇ ਤੇਰੇ ਤੇ ਵਰਸਦਾ ਏ, ਕਦੀ ਧੁੱਪ ਬਣ ਕੇ ਤੈਨੂੰ ਊਰਜਾ ਬਣ ਕੇ ਤੇਰੇ ਤੇ ਵਰਸਦਾ ਏ, ਕਦੀ ਪਰਿਵਾਰ ਬਣ ਕੇ ਤੇਰੇ ਚੌਗਿਰਦੇ ਦੇ ਵਿੱਚ ਤੈਨੂੰ ਘੇਰਾ ਬਣਾ ਕੇ ਬਹਿੰਦਾ ਏ, ਕਦੀ ਠੰਡੀ ਪੌਣ ਦੇ ਵਿੱਚ ਤੈਨੂੰ ਛੂਹ ਕੇ ਗੁਜ਼ਰਦਾ ਏ। ਤੂੰ ਦੇਖਣਾ ਉਸ ਪਿਆਰੇ ਨੂੰ, ਇਹਨਾਂ ਅੱਖੀਆਂ ਨਾਲ ਦੇਖਣਾ ਸੀ। ਹਾਲਾਂਕਿ ਗੁਰੂ ਨੇ ਰੋਜ਼ ਸਮਝਾਇਆ, ਇਹ ਨੇਤਰੋਂ।